ਗੁਰਸਿੱਖੋ ਬੇਨਤੀ ਕਰਾਂ, ਅੱਜ ਅਸੀਂ ਸਿੱਖੀ ਵਾਲੇ ਪਾਸਿਓਂ ਪਿੱਛੇ ਕਿਉਂ ਹਾਂ, ਇਹਦਾ ਕਾਰਨ ਕੀ ਹੈ? ਅਸੀਂ ਅੱਜ ਤੱਕ ਵਿਚਾਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਇਤਿਹਾਸ ਬੜਾ ਜ਼ਰੂਰੀ ਹੈ, ਸਰਵਣ ਕਰਨਾ, ਯਾਦ ਰੱਖਣਾ। ਉਸ ਤੋਂ ਵੀ ਵੱਧ ਜ਼ਰੂਰੀ ਹੈ ਆਪਣੇ ਗੁਰੂ ਗ੍ਰੰਥ ਸਾਹਿਬ ਗੁਰੂ ਪਿਤਾ ਦੇ ਬਚਨਾਂ ਨੂੰ ਸੁਣਨਾ, ਪੜ੍ਹਨਾ, ਵਿਚਾਰਨਾ ਤੇ ਵਿਚਾਰਵਾਨ ਹੋਣਾ ਉਸ ਤੋਂ ਵੀ ਜ਼ਰੂਰੀ ਹੈ। ਜਿਹੜੀ ਚੀਜ਼ ਸਾਡੇ ਕੋਲੋਂ ਵਿਸਰ ਗਈ ਉਹ ਗੁਰੂ ਕੀ ਬਾਣੀ ਦੀ ਵਿਚਾਰ ਸੀ। ਆਖੋ ਸਤਨਾਮ। ਇਸੇ ਕਾਰਨ ਅੱਜ ਸਿੱਖੀ ਪਿੱਛੇ ਜਾ ਰਹੀ ਹੈ। ਸਾਨੂੰ ਇਹ ਨਹੀਂ ਪਤਾ ਸਾਡੀ ਬਾਣੀ ਵਿੱਚ ਗੁਰੂ ਸਾਹਿਬ ਨੇ ਲਿਖਿਆ ਕੀ ਹੈ। ਇੱਕ ਪਿਤਾ, ਉਹਨੇ ਤੀਹ ਕਿੱਲੇ ਬਣਾਤੇ ਆਪਣੇ ਪੁੱਤਰ ਦੇ ਵਾਸਤੇ। ਪੁੱਤਰ ਬੜਾ ਖੁਸ਼ ਹੈ, ਮੇਰੇ ਪਿਤਾ ਨੇ ਤੀਹ ਕਿੱਲੇ ਬਣਾਏ। ਹਰ ਪਲ ਯਾਦ ਕਰਦਾ ਹੈ, ਹਰ ਸਮੇਂ ਯਾਦ ਕਰਦਾ ਹੈ, ਪਰ ਇੱਕ ਗੱਲ ਭੁੱਲ ਗਿਆ, ਪਿਤਾ ਦੇ ਨਕਸ਼ੇ ਕਦਮ ਤੇ ਚੱਲਿਆਂ ਹੀ ਆਨੰਦ ਮਾਣਿਆ ਜਾ ਸਕਦਾ, ਇਸ ਤੋਂ ਬਿਨਾਂ ਨਹੀਂ। ਕੰਮ ਕੋਈ ਵੀ ਨਹੀਂ ਕੀਤਾ। ਇੱਕ ਦਿਨ ਸਮਾਂ ਆਇਆ, ਤੀਹ ਦੇ ਤੀਹ ਉੱਡ ਗਏ। ਹੁਣ ਗੁਰਸਿੱਖੋ ਹਰ ਵੱਲ ਯਾਦ ਕੀਤਾ ਉਸਨੇ ਆਪਣੇ ਪਿਤਾ ਨੂੰ, ਭੁੱਲਿਆ ਨਹੀਂ, ਪਰ ਨਕਸ਼ੇ ਕਦਮ ਤੇ ਨਹੀਂ ਚੱਲਿਆ। ਇਤਿਹਾਸ ਸੁਣਨਾ, ਪੜ੍ਹਨਾ, ਵਿਚਾਰਨਾ ਅਤ ਜ਼ਰੂਰੀ ਹੈ। ਸਾਨੂੰ ਸਾਡਾ ਗੁਰੂ ਪਿਤਾ ਚੇਤੇ ਰਹੇ ਧੁਰ ਮਨ ਦੇ ਵਿੱਚੋਂ, ਨਾਲ ਜ਼ਰੂਰੀ ਹੈ ਗੁਰੂ ਦੇ ਬਚਨ ਕੀ ਨੇ। ਆਖੋ ਸਤਨਾਮ। ਗੁਰੂ ਸਾਹਿਬ ਦਾ ਬਚਨ ਹੁਣ ਆਪਾਂ ਤੇ ਬਿਲਕੁਲ ਹੀ ਛੱਡ ਚੱਲੇ, ਕਮ ਸੇ ਕਮ ਬਹੁਤਾ ਨਹੀਂ, ਜਿਹੜਾ Hukamnama Sahib ਆਉਂਦਾ ਉਹਦੇ ਤੇ ਅਰਥ ਸੁਣ ਲਿਆ ਕਰੀਏ। ਅਸੀਂ ਤੇ ਵਿਚਾਰ ਹੀ ਛੱਡਤੀ। gurbani kirtan ਬਹੁਤ ਜ਼ਰੂਰੀ ਹੈ। ਕੀਰਤਨ ਕਿਉਂ ਦਿੱਤਾ ਸੀ ਗੁਰੂ ਪਾਤਸ਼ਾਹ ਨੇ? ਦਾਸ ਦੇ ਉਸਤਾਦ ਸਨਮਾਨਯੋਗ ਗਿਆਨੀ ਵੀਰ ਸਿੰਘ ਜੀ ਮੱਦੋਕੇ ਇੱਕ ਗੱਲ ਕਿਹਾ ਕਰਦੇ ਸਨ, ਕਹਿੰਦੇ ਕੀਰਤਨ ਇੰਨਾ ਕੁ ਜ਼ਰੂਰੀ ਹੈ, ਕੀਰਤਨ ਦੇ ਵਿੱਚੋਂ ਦੋ ਚੀਜ਼ਾਂ ਨਿਕਲਦੀਆਂ, ਇੱਕ ਰਾਗ ਜਿਹੜਾ ਸਾਡੇ ਮਨ ਨੂੰ ਫੜਦਾ ਹੈ, ਇੱਕ ਬਾਣੀ ਜਿਹੜੇ ਸਾਡੇ ਮਨ ਨੂੰ ਫੜ ਕੇ ਧਿਆਨ ਕੇਂਦਰਿਤ ਕਰਵਾ ਦਿੰਦੀ ਬਾਣੀ। ਕੀਰਤਨ ਜਿਹੜਾ ਹੈ ਮਨ ਪਵਿੱਤਰਤਾਈ ਵੱਲ ਨੂੰ ਆਉਣ ਲੱਗਦਾ ਹੈ, ਤੇ ਉਸ ਸਮੇਂ ਜੇ ਸ਼ਬਦ ਦੀ ਚੋਟ ਲੱਗ ਜਾਏ ਤੇ ਸੋਨੇ ਤੇ ਸੁਹਾਗਾ ਹੁੰਦੀ ਹੈ। ਇਸ ਕਰਕੇ ਸ਼ਬਦ ਵਿਚਾਰ ਬੜੀ ਜ਼ਰੂਰੀ ਹੈ, ਕਿਉਂਕਿ ਗੁਰੂ ਸਾਹਿਬ ਨੇ ਸਾਨੂੰ ਸਮਾਗਮ ਹੀ ਇਸ ਵਾਸਤੇ ਦਿੱਤੇ ਸੀ, ਚਾਹੇ ਖੁਸ਼ੀ ਹੋਵੇ, ਗਮੀ ਹੋਵੇ, ਕੁਝ ਵੀ ਹੋਵੇ, gurbani ਵਿਚਾਰ ਸਿੱਖ ਬੈਠਣਗੇ, ਬਾਣੀ ਵਿਚਾਰ ਕਰਨਗੇ, ਅਧਿਆਤਮਿਕਤਾ ਦੀ ਗੱਲ ਕਰਨਗੇ, ਉਹਨਾਂ ਦਾ ਜੀਵਨ ਸੰਵਰੇਗਾ। ਇਸ ਕਰਕੇ ਵਿਚਾਰ ਨਾਲ ਜੁੜਿਆ ਕਰੋ, ਕਿਉਂਕਿ ਆਪਾਂ ਨੂੰ ਆਹ ਸਰੀਰ ਦਾ ਪਤਾ ਹੈ, ਤੇ ਜਿਹੜਾ ਅੰਦਰ ਬੈਠਾ ਹੈ ਸੂਖਮ ਸਰੀਰ, ਕੋਈ ਭੇਦ ਨਹੀਂ ਹੈ। ਸਾਇੰਸ ਨੇ ਹਰ ਇੱਕ ਅੰਗ ਬਾਰੇ ਦੱਸ ਦਿੱਤਾ ਹੈ, ਪਰ ਸੂਖਮ ਨਹੀਂ ਦੱਸ ਸਕੀ ਸਾਇੰਸ। ਮਨ ਚਾਰ ਤਰ੍ਹਾਂ ਦਾ ਹੈ, ਮਨ ਦੀਆਂ ਚਾਰ ਸ਼ਾਖਾਵਾਂ ਨੇ, ਮਨ, ਚਿੱਤ, ਸੁਰਤ, ਬੁੱਧੀ। ਹੁਣ ਮਨ ਵਿਚਾਰਾਂ ਦਾ ਸੰਗ੍ਰਹਿ ਹੈ। ਅੱਜ ਮਨ ਦੇ ਇਰਦ ਗਿਰਦ ਦੂਤ ਕਿਹੜੇ ਖੜੇ ਨੇ? ਵਿਕਾਰਾਂ ਦੇ, ਮਾਇਆ ਦੇ। ਮਨ ਜਿਹੜਾ ਹੈ ਉਹ ਵਿਚਾਰਾਂ ਦਾ ਸੰਗ੍ਰਹਿ ਹੈ। ਜਿਹੜੀ ਬੁੱਧੀ ਹੁੰਦੀ ਹੈ ਉਹ ਮਨ ਨੂੰ ਬਲ ਦਿੰਦੀ ਹੈ। ਜਦੋਂ ਮਨ ਅੰਦਰ ਕੋਈ ਸੰਕਲਪ ਪੈਦਾ ਹੁੰਦਾ ਹੈ, ਜਦੋਂ ਬਲ ਦਿੰਦੀ, ਉਦੋਂ ਅਸੀਂ ਕੋਈ ਨਾ ਕੋਈ ਕੰਮ ਕਰਨ ਵਾਸਤੇ ਤਿਆਰ ਹੁੰਨੇ ਹਾਂ। ਤੇ ਜਿਹੜਾ ਚਿੱਤ ਆ, ਜਦੋਂ ਕੰਮ ਕਰਨ ਵਾਸਤੇ ਅੰਗ ਲੱਗ ਗਏ, ਉਹ ਚਿੱਤ ਹੈ ਜਿਹੜਾ ਉਸ ਵੱਲ ਪੂਰਾ ਪ੍ਰਬਲ ਕਰਾ ਕੇ ਉਹ ਕੰਮ ਕਰਵਾ ਲੈਂਦਾ, ਉਹ ਚਿੱਤ ਹੈ। ਤੇ ਜਿਹੜੀ ਸੁਰਤ ਹੈ ਉਹ ਉਡਾਰੀ ਹੈ। ਅੱਜ ਮਨ ਸਾਡਾ ਜਗ੍ਹਾ ਜਗ੍ਹਾ ਉੱਡਦਾ ਫਿਰਦਾ ਹੈ, ਕਿਉਂਕਿ ਅੱਜ ਮਨ ਦੇ ਇਰਦ ਗਿਰਦ ਦੂਤ ਵਿਕਾਰਾਂ ਦੇ ਖੜੇ ਨੇ। ਤੇ ਯਾਦ ਰੱਖਿਓ, ਜਿਸ ਦਿਨ ਇਸੇ ਮਨ ਦੇ ਇਰਦ ਗਿਰਦ ਚੌ ਗਿਰਦ ਹਮਾਰਾ ਰਾਮ ਕਾਰ ਦੁੱਖ ਲੱਗਿਆ ਨਾ ਭਾਈ, ਇਹਦੇ ਇਰਦ ਗਿਰਦ ਗੁਰੂ ਖੜ ਗਿਆ, ਉਸ ਦਿਨ ਇੱਥੇ ਮਾਇਆ ਦਾ ਕੋਈ ਕੰਮ ਨਹੀਂ, ਉੱਥੇ ਫਿਰ ਕੇਵਲ ਗੁਰੂ ਗੁਰੂ ਗੁਰ ਜਪ ਮਨ ਗੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਉਸ ਦਿਨ ਮਨ ਦੇ ਇਰਦ ਗਿਰਦ ਗੁਰੂ ਆ ਜਾਏਗਾ, ਉਸ ਦਿਨ ਬੰਦ ਬੰਦ ਵੀ ਕੱਟੇ ਜਾਣਗੇ, ਉਸ ਦਿਨ ਖੋਪਰ ਵੀ ਉਤਰਨਗੇ, ਉਸ ਦਿਨ ਹਰ ਇੱਕ ਸ਼ਹਾਦਤ ਦੇਣ ਵਾਸਤੇ ਸਿੱਖ ਤਿਆਰ ਹੋਏਗਾ, ਪਰ ਉਹਦੇ ਮਨ ਦੇ ਇਰਦ ਗਿਰਦ ਗੁਰੂ ਹੋਣਾ ਚਾਹੀਦਾ। ਫਿਰ ਸੇਕ ਗੁਰੂ ਨੂੰ ਲੱਗੇਗਾ, ਸਿੱਖ ਨੂੰ ਨਹੀਂ। ਆਖੋ ਸਤਨਾਮ। ਇਹ ਤਾਂ ਹੋ ਸਕਦਾ ਜੇ ਗੁਰਬਾਣੀ ਜਿੱਥੇ ਪੜ੍ਹਨੀ ਸੁਣਨੀ ਹੈ ਉੱਥੇ ਵਿਚਾਰ ਕੇ ਵਿਚਾਰਵਾਨ ਹੋਵਾਂਗੇ। ਮੈਂ ਸਮਾਂ ਥੋੜ੍ਹਾ ਵੱਧ ਲੈ ਗਿਆ, ਦਿਲ ਦੀ ਭਾਵਨਾ ਸੀ, ਕਿਉਂਕਿ ਗੱਲ ਜਿਹੜੀ ਸਾਨੂੰ ਜ਼ਰੂਰੀ ਹੈ ਉਹ ਕਰਨੀ ਅਤਿਅੰਤ ਜ਼ਰੂਰੀ ਹੋਣੀ ਚਾਹੀਦੀ ਹੈ। ਇਸ ਕਰਕੇ ਬੇਨਤੀ, ਕੋਈ ਸਮਾਗਮ ਕਰੋ ਕਰਾਓ, ਜਿੱਥੇ ਕੀਰਤਨ ਆਪ ਜੀ ਨੇ ਕਰਨਾ ਕਰਾਉਣਾ ਸਰਵਣ ਕਰਨਾ, ਨਾਲ ਨਾਲ ਵਿਚਾਰ ਜ਼ਰੂਰ ਰੱਖਿਆ ਕਰੋ। ਭਾਵੇਂ ਬਾਬਾ ਜੀ ਨੂੰ ਕਹਿ ਦਿਓ ਵੀ ਸਾਨੂੰ ਆਪਣੇ ਮੋਬਾਈਲ ਤੋਂ ਦੇਖ ਕੇ ਹੀ ਅਰਥ ਦੱਸ ਦਿਓ, ਕਮ ਸੇ ਕਮ ਸਾਨੂੰ ਗੁਰੂ ਪਿਤਾ ਦੇ ਬਚਨ ਦਾ ਪਤਾ ਤੇ ਲੱਗੇ ਨਾ, ਸਾਨੂੰ ਗੁਰੂ ਕਹਿ ਕੀ ਰਿਹਾ, ਫਿਰ ਜੀਵਨ ਬਣੇਗਾ। ਸੋ ਸਮੇਂ ਦੀ ਮੈਂ ਮਾਫੀ।